ਮੇਰੀ ਕਵਿਤਾ ਦਾ ਵਿਸ਼ਾ ਹੈ ਨੀ ਫੁੱਲਾਂ ਵਰਗੀਓ ਕੁੜੀਓ। ਨੀ ਫੁੱਲਾਂ ਵਰਗੀਓ ਕੁੜੀਓ, ਨੀ ਫੁੱਲਾਂ ਵਰਗੀਓ ਕੁੜੀਓ, ਨੀ ਚੋਭਾ ਜ਼ਰਦੀਓ ਕੁੜੀਓ, ਨੀ ਚੋਭਾ ਜ਼ਰਦੀਓ ਕੁੜੀਓ। ਕਰੋ ਕੋਈ ਜਿਉਣ ਦਾ ਹੀਲਾ, ਕਰੋ ਕੋਈ ਜਿਉਣ ਦਾ ਹੀਲਾ, ਨੀ ਤਿਲ ਤਿਲ ਮਰਦੀਓ ਕੁੜੀਓ, ਨੀ ਤਿਲ ਤਿਲ ਮਰਦੀਓ ਕੁੜੀਓ। ਤੁਹਾਡੇ ਖਿੜਨ ਤੇ ਮਾਯੂਸ, ਤੁਹਾਡੇ ਖਿੜਨ ਤੇ ਮਾਯੂਸ ਕਿਉਂ ਹੋ ਜਾਂਦੀਆਂ ਲਗਰਾਂ, ਕਿਉਂ ਹੋ ਜਾਂਦੀਆਂ ਲਗਰਾਂ? ਤੇ ਰੁੱਖ ਵਿਹੜੇ ਦੇ ਕਰ ਲੈਂਦੇ ਕਿਉਂ ਨੀਵੀਆਂ ਨਜ਼ਰਾਂ, ਕਿਉਂ ਨੀਵੀਆਂ ਨਜ਼ਰਾਂ? ਇਹ ਕੈਸੀ ਬੇਵਸੀ ਹੈ ਜੋ, ਇਹ ਕੈਸੀ ਬੇਵਸੀ ਹੈ ਜੋ, ਕਿ ਬਣਦੀਆਂ ਕੁੱਖਾਂ ਹੀ ਕਬਰਾਂ, ਕਿ ਬਣਦੀਆਂ ਕੁੱਖਾਂ ਹੀ ਕਬਰਾਂ। ਮਿਲੇ ਕਿਉਂ ਜੂਨ ਹੌਂਕੇ ਦੀ, ਮਿਲੇ ਕਿਉਂ ਜੂਨ ਹੌਂਕੇ ਦੀ, ਨੀ ਹਾਸੇ ਵਰਗੀਓ ਕੁੜੀਓ, ਨੀ ਹਾਸੇ ਵਰਗੀਓ ਕੁੜੀਓ, ਨੀ ਫੁੱਲਾਂ ਵਰਗੀਓ ਕੁੜੀਓ, ਨੀ ਫੁੱਲਾਂ ਵਰਗੀਓ ਕੁੜੀਓ। ਕੋਈ ਬੂਟਾ ਕੋਈ ਸਾਇਆ, ਕੋਈ ਬੂਟਾ ਕੋਈ ਸਾਇਆ, ਤੁਹਾਡਾ ਕਿਉਂ ਨਹੀਂ ਬਣਦਾ, ਤੁਹਾਡਾ ਕਿਉਂ ਨਹੀਂ ਬਣਦਾ? ਤੁਹਾਡੇ ਸਿਰ ਮੁਹੱਬਤ ਦਾ, ਤੁਹਾਡੇ ਸਿਰ ਮੁਹੱਬਤ ਦਾ ਚੰਦੋਆ ਕਿਉਂ ਨਹੀਂ ਤਣਦਾ, ਚੰਦੋਆ ਕਿਉਂ ਨਹੀਂ ਤਣਦਾ? ਕਿਵੇਂ ਤਾਂ ਅੰਤ ਵੀ ਹੋਊ, ਕਿਵੇਂ ਤਾਂ ਅੰਤ ਵੀ ਹੋਊ ਥਲਾਂ ਦੀ ਏਸ ਸੁਲਗਣ ਦਾ, ਥਲਾਂ ਦੀ ਏਸ ਸੁਲਗਣ ਦਾ। ਨੀ ਬੂਟੇ ਲਾਉਂਦੀ ਓ ਕੁੜੀਓ, ਨੀ ਬੂਟੇ ਲਾਉਂਦੀ ਓ ਕੁੜੀਓ, ਨੀ ਛਾਵਾਂ ਕਰਦੀ ਓ ਕੁੜੀਓ, ਨੀ ਛਾਵਾਂ ਕਰਦੀ ਓ ਕੁੜੀਓ। ਤੁਹਾਡੀ ਜ਼ਿੰਦਗੀ ਵਿੱਚ ਕਿਉਂ ਹਨੇਰਾ ਹੀ ਹਨੇਰਾ ਹੈ? ਤੁਹਾਡੀ ਜ਼ਿੰਦਗੀ ਵਿੱਚ ਕਿਉਂ ਹਨੇਰਾ ਹੀ ਹਨੇਰਾ ਹੈ? ਤੁਹਾਡੇ ਸੀਨਿਆਂ ਵਿੱਚ ਕਿਉਂ ਉਦਾਸੀ ਦਾ ਬਸੇਰਾ ਹੈ? ਤੁਹਾਡੇ ਸੀਨਿਆਂ ਵਿੱਚ ਕਿਉਂ ਉਦਾਸੀ ਦਾ ਬਸੇਰਾ ਹੈ? ਕਦੋਂ ਕੋਈ ਉਗਮਣਾ ਸੂਰਜ, ਕਦੋਂ ਕੋਈ ਉਗਮਣਾ ਸੂਰਜ, ਕਦੋਂ ਚੜ੍ਹਨਾ ਸਵੇਰਾ ਹੈ, ਕਦੋਂ ਚੜ੍ਹਨਾ ਸਵੇਰਾ ਹੈ? ਕਿਵੇਂ ਤਾਂ ਅੰਤ ਵੀ ਹੋਊ, ਕਿਵੇਂ ਤਾਂ ਅੰਤ ਵੀ ਹੋਊ ਥਲਾਂ ਦੀ ਏਸ ਸੁਲਗਣ ਦਾ, ਥਲਾਂ ਦੀ ਏਸ ਸੁਲਗਣ ਦਾ। ਨੀ ਬੂਟੇ ਲਾਉਂਦੀ ਓ ਕੁੜੀਓ, ਨੀ ਬੂਟੇ ਲਾਉਂਦੀ ਓ ਕੁੜੀਓ, ਨੀ ਛਾਵਾਂ ਕਰਦੀ ਓ ਕੁੜੀਓ, ਨੀ ਛਾਵਾਂ ਕਰਦੀ ਓ ਕੁੜੀਓ, ਨੀ ਫੁੱਲਾਂ ਵਰਗੀ ਓ ਕੁੜੀਓ, ਨੀ ਫੁੱਲਾਂ ਵਰਗੀ ਓ ਕੁੜੀਓ। ਤੁਹਾਡੀ ਅੱਖ ਦਾ ਸੁਪਨਾ, ਤੁਹਾਡੀ ਅੱਖ ਦਾ ਸੁਪਨਾ ਹਕੀਕਤ ਵਿੱਚ ਕਦੋਂ ਬਦਲੂ, ਹਕੀਕਤ ਵਿੱਚ ਕਦੋਂ ਬਦਲੂ? ਕਿ ਦੁਰ ਦੁਰ ਜ਼ਮਾਨੇ ਦੀ, ਕਿ ਦੁਰ ਦੁਰ ਜ਼ਮਾਨੇ ਦੀ ਹਿੰਸਾ ਹਿਫਾਜ਼ਤ ਵਿੱਚ ਕਦੋਂ ਬਦਲੂ, ਹਿੰਸਾ ਹਿਫਾਜ਼ਤ ਵਿੱਚ ਕਦੋਂ ਬਦਲੂ? ਨੀ ਘੋੜੀਆਂ ਗਾਉਂਦੀ ਓ ਕੁੜੀਓ, ਨੀ ਘੋੜੀਆਂ ਗਾਉਂਦੀ ਓ ਕੁੜੀਓ, ਘੜੋਲੀਆਂ ਭਰਦੀ ਓ ਕੁੜੀਓ, ਘੜੋਲੀਆਂ ਭਰਦੀ ਓ ਕੁੜੀਓ, ਨੀ ਫੁੱਲਾਂ ਵਰਗੀ ਓ ਕੁੜੀਓ, ਨੀ ਫੁੱਲਾਂ ਵਰਗੀ ਓ ਕੁੜੀਓ, ਨੀ ਚੋਭਾ ਜ਼ਰਦੀ ਓ ਕੁੜੀਓ, ਨੀ ਚੋਭਾ ਜ਼ਰਦੀ ਓ ਕੁੜੀਓ। ਕਰੋ ਕੋਈ ਜਿਉਣ ਦਾ ਹੀਲਾ, ਕਰੋ ਕੋਈ ਜਿਉਣ ਦਾ ਹੀਲਾ, ਨੀ ਤਿਲ ਤਿਲ ਮਰਦੀ ਓ ਕੁੜੀਓ, ਨੀ ਤਿਲ ਤਿਲ ਮਰਦੀ ਓ ਕੁੜੀਓ। ਧੰਨਵਾਦ।